ਬਾਈਕ ਚੋਰੀ ਕਰਦਿਆਂ ਦੀ ਇਹ ਵੀਡੀਓ ਇੱਕ ਸਰਪੰਚ ਦੇ ਘਰ ਦੇ ਬਾਹਰ ਦੀ ਹੈ, ਜਿਸ ਦਾ ਆਪਣਾ ਮੋਟਰਸਾਈਕਲ ਬਾਹਰ ਬੂਹੇ ਅੱਗੇ ਖੜਾ ਸੀ ਤੇ ਜਿਸ ਨੂੰ ਇਹ ਤਿੰਨ ਚੋਰ ਬੜੀ ਹੀ ਚਲਾਕੀ ਦੇ ਨਾਲ ਤੇ ਬੜੇ ਆਰਾਮ ਦੇ ਨਾਲ ਉੱਥੋਂ ਲੈ ਕੇ ਫਰਾਰ ਹੋ ਗਏ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਚੋਰ ਸਾਫ਼ ਨਜ਼ਰ ਵੀ ਆਏ ਨੇ। ਪਹਿਲਾਂ ਤਾਂ ਸੜਕ ਤੋਂ ਨਿਕਲਦੇ ਹੋਏ ਇਹ ਇੱਕੋ ਬਾਈਕ ਤੇ ਸਵਾਰ ਤਿੰਨ ਚੋਰ ਨਜ਼ਰ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਵੀ ਨਹੀਂ ਢੱਕੇ ਹੋਏ, ਅਤੇ ਫਿਰ ਇਹ ਸਰਪੰਚ ਦੀ ਗਲੀ 'ਚ ਗੇੜੇ ਲਾਉਂਦੇ ਨੇ, ਦੇਖਦੇ ਨੇ ਕਿ ਮੋਟਰਸਾਈਕਲ ਪਿਆ ਹੈ ਤਾਂ ਗਲੀ ਦੇ ਬਾਹਰੋਂ ਦੀ ਹੋ ਕੇ ਫਿਰ ਵਾਪਸ ਉਸ ਗਲੀ 'ਚ ਆਉਂਦੇ ਨੇ। ਇੱਕ ਚੋਰ ਹੇਠਾਂ ਉਤਰਦਾ ਹੈ ਤੇ ਬਾਈਕ ਰੇੜ ਕੇ ਹੀ ਲੈ ਜਾਂਦਾ ਹੈ ਤੇ ਅੱਗੇ ਜਾ ਕੇ ਸਟਾਰਟ ਕਰਕੇ ਫਿਰ ਇਹ ਤਿੰਨੋਂ ਚੋਰ ਫਰਾਰ ਹੋ ਜਾਂਦੇ ਨੇ। ਸਰਪੰਚ ਨੂੰ ਇਸ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਘਰ ਤੋਂ ਬਾਹਰ ਨਿਕਲਦਾ ਹੈ ਤੇ ਬਾਈਕ ਗਾਇਬ ਹੁੰਦੀ ਹੈ, ਤਾਂ ਫਿਰ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਨੂੰ ਦੇਖ ਕੇ ਸਰਪੰਚ ਦੇ ਵੀ ਹੋਸ਼ ਉੱਡ ਗਏ ਕਿ ਦੁਪਹਿਰ ਵੇਲੇ ਦਿਨ ਦਿਹਾੜੇ ਇਹ ਤਿੰਨ ਚੋਰ ਗਲੀ 'ਚ ਘੁੰਮ ਰਹੇ ਨੇ, ਉਹ ਵੀ ਬਿਨਾਂ ਮੂੰਹ ਢੱਕੇ, ਅਤੇ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਕਿਸੇ ਨੂੰ ਵੀ ਇਸ ਦਾ ਪਤਾ ਤੱਕ ਨਹੀਂ ਲੱਗਦਾ। ਮਾਮਲਾ ਦਸੂਹਾ ਦੇ ਪਿੰਡ ਕੋਟਲਾ ਦਾ ਹੈ, ਜਿੱਥੇ ਦੁਪਹਿਰ ਵੇਲੇ ਸਰਪੰਚ ਨੇ ਆਪਣੀ ਬਾਈਕ ਆਪਣੇ ਬੂਹੇ ਦੇ ਅੱਗੇ ਖੜੀ ਕੀਤੀ ਸੀ ਤੇ ਖੁਦ ਅੰਦਰ ਸੀ। ਇਸੇ ਦੌਰਾਨ ਹੀ ਇਹ ਤਿੰਨ ਚੋਰ ਬਾਈਕ ਤੇ ਨਜ਼ਰ ਆਉਂਦੇ ਨੇ, ਜੋ ਪਹਿਲਾਂ ਇਸ ਗਲੀ 'ਚੋਂ ਗੇੜਾ ਲਾਉਂਦੇ ਨੇ ਤੇ ਫਿਰ ਯੂ ਟਰਨ ਲੈ ਕੇ ਵਾਪਸ ਉਸੇ ਗਲੀ 'ਚ ਆਉਂਦੇ ਨੇ। ਤਿੰਨ ਚੋਰਾਂ ਦੇ ਵਿੱਚੋਂ ਇੱਕ ਚੋਰ ਬਾਈਕ ਤੋਂ ਉਤਰਦਾ ਹੈ ਅਤੇ ਸਰਪੰਚ ਦੀ ਬਾਈਕ ਤੇ ਜਾ ਕੇ ਬੈਠ ਜਾਂਦਾ ਹੈ। ਇਸ ਦੌਰਾਨ ਇਹ ਚੋਰ ਬਿਨਾਂ ਬਾਈਕ ਸਟਾਰਟ ਕੀਤੇ ਬੜੇ ਹੀ ਚੁੱਪਚਾਪ ਤਰੀਕੇ ਨਾਲ ਰੇੜ ਕੇ ਉਸ ਨੂੰ ਬਾਹਰ ਲੈ ਜਾਂਦਾ ਹੈ ਗਲੀ ਤੋਂ, ਜਦਕਿ ਦੂਸਰੇ ਦੋ ਚੋਰ ਆਪਣੀ ਬਾਈਕ ਤੇ ਸਵਾਰ ਹੁੰਦੇ ਨੇ ਤਾਂ ਇਹ ਸਾਰੇ ਉੱਥੋਂ ਫਰਾਰ ਹੋ ਜਾਂਦੇ ਨੇ। ਵੱਡੀ ਗੱਲ ਇਹ ਹੈ ਕਿ ਚੋਰਾਂ ਦੇ ਮੂੰਹ ਵੀ ਨਹੀਂ ਢੱਕੇ ਹੋਏ ਸਨ, ਜੋ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਚਿਹਰੇ ਸਾਫ਼ ਨਜ਼ਰ ਵੀ ਆ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹੀ ਇਹਨਾਂ ਚੋਰਾਂ ਦੀ ਪਛਾਣ ਕੀਤੀ ਜਾਏਗੀ ਤੇ ਜਲਦ ਹੀ ਇਹਨਾਂ ਨੂੰ ਕਾਬੂ ਵੀ ਕਰ ਲਿਆ ਜਾਏਗਾ।